ਅੱਛਾ, کنیاں کو ਐਸੀਆਂ ਮਾਵਾਂ ਦੁਨੀਆ ਤੇ ਹੋਣਗੀਆਂ ਜਿਹੜੀ ਔਲਾਦ ਦੇ ਭੁੱਖੇ ਰਹਿਣ ਤੇ ਖੁਸ਼ ਹੁੰਦੀ ਆ? ਕੋਈ ਮਾਂ ਹੈ ਦੁਨੀਆ 'ਚ ਐਸੀ ਵੀ ਜਿਹੜਾ ਰੋਟੀ ਪੁੱਤ ਨਾ ਖਾਵੇ ਤੇ ਮਾਂ ਕਹਵੇ ਵੀ ਅੱਜ ਮੈਨੂੰ ਬੜਾ ਸਕੂਨ ਮਿਲਿਆ? ਕੋਈ ਹੈਗੀ ਮਾਂ ਦੁਨੀਆ ਤੇ ਇਦਾਂ ਦੀ? ਕਿਸੇ ਪਿਓ ਨੂੰ ਇਦਾਂ ਲੱਗੇ ਵੀ ਅੱਜ ਮੇਰੇ ਪੁੱਤ ਨੇ 2 ਦਿਨ ਹੋ ਗਏ ਰੋਟੀ ਨਹੀਂ ਖਾਧੀ, ਮੈਨੂੰ ਬੜਾ ਵਧੀਆ ਲੱਗ ਰਿਹਾ। ਮਾਵਾਂ ਰੋਟੀ ਫੇਰ ਖਾਂਦੀਆਂ ਨੇ ਜੇ ਔਲਾਦ ਰੋਟੀ ਖਾਵੇ ਤੇ। ਤੇ ਕਈ ਥਾਵਾਂ ਤੇ ਮਾਵਾਂ ਧੱਕੇ ਨਾਲ ਬੱਚਿਆਂ ਨੂੰ ਰੋਟੀ ਖਵਾਉਂਦੀਆਂ ਨੇ। ਬਹੁਤ ਮਾਵਾਂ ਆਪਣੀ ਔਲਾਦ ਨੂੰ ਡਾਈਟ ਨਹੀਂ ਰੱਖਣ ਦਿੰਦੀਆਂ, ਭਾਵੇਂ ਉਹਨਾਂ ਨੂੰ ਲੱਗਦਾ ਵੀ ਮੇਰੇ ਸਰੀਰ ਲਈ ਠੀਕ ਨਹੀਂ, ਪਰ ਮਾਂ ਕਹਿੰਦੀ ਕੋਈ ਨਹੀਂ, ਖਾ ਹੋਰ। ਪਰ ਰੱਬ ਕਿਹੋ ਜਿਹਾ ਫਿਰ ਜਿਹੜਾ ਜਿਹਨੂੰ ਇਹ ਲੱਗਦਾ ਵੀ ਜੇ ਮੇਰੇ ਨਿਆਣੇ ਰੋਟੀ ਨਹੀਂ ਖਾਣਗੇ ਤੇ ਮੈਂ ਇਹਨਾਂ ਦੀ ਉਮਰ ਵਧਾ ਦਿਆਂਗਾ। ਕਿਹਨੇ ਦੱਸਿਆ ਤੁਹਾਨੂੰ? ਕਿਹੜੇ ਗ੍ਰੰਥ 'ਚ ਲਿਖੀ ਹੈ ਇਹ ਗੱਲ? ਬਸ ਠੀਕ ਹੈ, ਕਿਸੇ ਨੇ ਦਿਮਾਗ 'ਚ ਪਾਈ, ਆਪਾਂ ਮੰਨ ਲਈ। ਤੋ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਬਾਣੀ ਦੇ ਅੰਦਰ ਬੜੇ ਕੀਮਤੀ ਖਿਆਲ ਦਿੱਤੇ ਨੇ, ਪੜ੍ਹ ਲਿਆ ਕਰੋ, ਇਹਦੇ ਤੇ ਅਮਲ ਕਰਿਆ ਕਰੀਏ, ਇਹਦੇ ਤੇ ਗੌਰ ਕਰਨ ਦੀ ਕੋਸ਼ਿਸ਼ ਕਰੀਏ। ਮਹਾਰਾਜ ਸੱਚੇ ਪਾਤਸ਼ਾਹ ਨੇ ਕਿਹਾ, ਤਜੇ ਅੰਨ ਨਾ ਮਿਲੈ ਗੋਪਾਲ। ਔਰ ਇੱਕ ਥਾਂ ਤੇ ਮਹਾਰਾਜ ਨੇ ਬੜੀ ਸਖਤ ਤਾੜਨਾ ਵੀ ਵਰਤੀ। ਫਿਰ ਬਾਬਾ ਕਬੀਰ ਜੀ ਕਹਿੰਦੇ, ਕਬੀਰ ਹਰ ਕਾ ਸਿਮਰਨ ਛਾਡ ਕੇ ਅਹੋਈ ਰਾਖੈ ਨਾਰ। ਜਿਹੜੀਆਂ ਭੈਣਾਂ ਨੂੰ ਇਹ ਲੱਗਦਾ ਵੀ ਰੋਟੀ ਛੱਡਣ ਨਾਲ ਪਤੀ ਦੀ ਉਮਰ ਵੱਧਦੀ ਹੈ, ਬਾਬਾ ਕਬੀਰ ਜੀ ਦੇ ਵਾਕ ਨੇ, ਅਹੋਈ ਰਾਖੈ ਨਾਰ, ਗਦਹੀ ਹੋਏ ਕੈ ਔਤਰੈ ਭਾਰ ਸਹੈ ਮਣ ਚਾਰ। ਮਹਾਰਾਜ ਕਹਿੰਦੇ ਬੰਦਿਆਂ ਵਾਲੇ ਕੰਮ ਥੋੜ੍ਹੀ ਨੇ ਤੁਹਾਡੇ ਕੋਈ। ਇਹ ਕਬੀਰ ਜੀ ਦੇ ਬੋਲ ਨੇ, ਜੇ ਗੁੱਸਾ ਕਰਨਾ ਹੋਇਆ ਕਿਸੇ ਨੇ ਕਬੀਰ ਜੀ ਤੇ ਕਰਿਓ, ਮੇਰੇ ਤੇ ਨਹੀਂ ਕਰਨਾ। ਕਿਸੇ ਭੈਣ ਨੂੰ ਇਹ ਨਾ ਲੱਗੇ ਵੀ ਭਾਈ, ਹਾਲਾਂਕਿ ਸਾਰਿਆਂ ਲਈ ਗੱਲ ਚੱਲ ਰਹੀ ਹੈ। ਕਿਸੇ ਮੇਰੀ ਭੈਣ ਨੂੰ ਇਹ ਨਾ ਲੱਗੇ ਵੀ ਭਾਈ ਸਾਹਿਬ ਜੀ ਨੇ ਇਹ ਸ਼ਬਦ ਕੀ ਵਰਤੇ, ਗਦਹੀ ਦੇ ਅਰਥ ਗਧਾ ਹੀ ਨੇ। ਮਹਾਰਾਜ ਸੱਚੇ ਪਾਤਸ਼ਾਹ ਜੀ ਕਹਿੰਦੇ, ਭਾਈ ਕਿਹੜੇ ਕੰਮੇ ਪੈ ਗਏ ਹੋ ਤੁਸੀਂ? ਔਰ ਇੱਥੋਂ ਤੱਕ ਇਹਦੇ ਤੋਂ ਵੀ ਅੱਗੇ ਸ਼ਬਦ ਬਾਣੀ 'ਚ ਵਰਤੇ ਮਹਾਰਾਜ ਨੇ, ਕੱਲਾ ਇੰਨਾ ਹੀ ਨਹੀਂ ਵਰਤਿਆ, ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਇਹਦੇ ਤੋਂ ਵੀ ਅੱਗੇ ਸ਼ਬਦ ਵਰਤੇ, ਛੋਡੈ ਅੰਨ ਕਰੈ, ਬੋਲੋ ਜੀ ਨਾਲ ਨਾਲ, ਫਿਰ ਗੁੱਸਾ ਕਰੋਗੇ ਭਾਈ ਸਾਹਿਬ ਬੋਲਦੇ ਨੇ, ਛੋਡੈ ਅੰਨ ਕਰੈ ਪਖੰਡ। ਮੇਰੀਆਂ ਭੈਣਾਂ ਨੇ ਵੀ ਬੋਲਿਆ, ਵਾਹ ਜੀ ਵਾਹ। ਇਹ ਹੁਣ ਤੁਸੀਂ ਬੋਲਿਆ, ਵੇਖੋ ਇਹਦੇ 'ਚ ਮੇਰਾ ਕਸੂਰ ਕੋਈ ਨਹੀਂ ਜੇ। ਹੁਣ ਮਹਾਰਾਜ ਨੇ ਬਾਣੀ 'ਚ ਵਾਕ ਵਰਤੇ ਨੇ। ਮਹਾਰਾਜ ਕਹਿੰਦੇ, ਛੋਡੈ ਅੰਨ ਕਰੈ ਪਖੰਡ। ਜਿਹੜੀਆਂ ਭੈਣਾਂ ਨੂੰ ਇਹ ਲੱਗਦਾ ਵੀ ਰੋਟੀ ਛੱਡ ਕੇ ਫਿਰ ਕਰਨਾ ਕੀ ਹੈ, ਮਹਾਰਾਜ ਸੱਚੇ ਪਾਤਸ਼ਾਹ ਨੇ ਕਿਹਾ, ਵਰਤ ਰੱਖਣਾ ਹੀ ਜੇ ਰੱਖੋ ਤੇ ਨਿਗਾਹ ਦਾ ਰੱਖੋ, ਬੋਲਣ ਦਾ ਰੱਖੋ, ਸੁਣਨ ਦਾ ਰੱਖੋ। ਜਦੋਂ ਕੋਈ ਮਾੜੇ ਸ਼ਬਦ ਕੰਨਾਂ 'ਚ ਪਾਵੇ ਨਾ ਘਰ ਦੇ ਮੈਂਬਰ ਪ੍ਰਤੀ, ਉਦੋਂ ਉਹਨਾਂ ਕੰਨਾਂ 'ਚ ਸ਼ਬਦ ਨਾ ਪੈਣ ਦਿਆ ਕਰੋ ਕਿਸੇ ਦੇ, ਇਹਨਾਂ ਦਾ ਵਰਤ ਰੱਖੋ, ਪਰਿਵਾਰ ਖੁਸ਼ਹਾਲ ਹੋਣਗੇ ਇਹਦੇ ਨਾਲ।